ਜਿਹੜਾ ਪਿਸਟਲ ਕਹਿੰਦੇ ਸੀ ਸਰਕਾਰੀ ਆ ਅਸਲ 'ਚ ਉਹ ਸਰਕਾਰੀ ਨਹੀਂ ਉਹ ਪ੍ਰਾਈਵੇਟ ਪਿਸਟਲ ਆ। ਚੈਨੀ ਦੇ ਵਿੱਚ ਉਹਨਾਂ ਨੇ ਪੁੱਛੋ ਨਾ ਕੀ ਸਬੂਤ ਹੈ? ਉਹਨਾਂ ਤੋਂ ਲੈ ਲਓ। ਉਹ ਪ੍ਰਾਈਵੇਟ ਪਿਸਟਲ ਦੀ ਗੋਲੀ ਵੱਜੀ। ਉਹ ਪ੍ਰਾਈਵੇਟ ਪਿਸਟਲ ਫਿਰ ਕਿਹਦਾ ਵਾ? ਸਵਾਲ ਹੀ ਆਉਂਦਾ ਲੋਕਾਂ ਦੇ ਮਨਾਂ 'ਚ। ਕਿ ਉਹਨਾਂ ਨੇ ਪੋਸਟ ਪਾਈ ਸਰ ਮੈਂ ਚੈਨਲ 'ਤੇ ਜੀ ਮੈਸੇਜ ਪੋਸਟ ਪਾਉਣ ਤੋਂ ਨਹੀਂ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਕਮੈਂਟ ਕਰ ਸਕਦੇ। ਇਹ ਵੀ ਸਰਪੰਚ ਨੇ ਕੋਈ ਹਥਿਆਰ ਨਹੀਂ ਹੋਇਆ ਕਿਸੇ ਦੀ ਗੋਲੀ ਨਹੀਂ ਮਾਰੀ ਉਹ ਗੋਲੀ ਆਪਣੇ ਆਪ ਇਹਨਾਂ ਦੇ ਡਿਪਾਰਟਮੈਂਟ ਦੇ ਬੰਦਿਆ ਕੋਲੋਂ ਜਿਹੜੀ ਆ ਵਜੀ ਆ ਉਹ ਜਦੋਂ ਉਹ ਬੰਦਾ ਮਰ ਗਿਆ ਵਾ ਉਸ ਤੋਂ ਬਾਅਦ ਇਹਨਾਂ ਨੇ ਫਿਰ ਬਣਾਤਾ ਕਿ ਜੀ ਸਰਪੰਚ ਨੇ ਲੜਕਾਰਾ ਮਾਰਿਆ ਖੋਲੋ ਪਿਸਤੌਲ ਤੇ ਦੂਜਿਆਂ ਨੇ ਕੋਲਿਆ ਤੇ ਫਿਰ ਗੋਲੀ ਚ ਨਾ ਕੁਛ ਹੈ ਨਹੀਂ ਦੇ ਵਿੱਚ ਉਹਨਾਂ ਨੇ ਪੁੱਛਣਾ ਕੀ ਸਬੂਤ ਹੈ ਉਹ ਤੋਂ ਲੈ ਲਓ ਅਦੀੰਮਲ ਸਾਹਿਬ ਤੁਸੀਂ ਜੋ ਸ਼ੇਅਰ ਕੀਤੀ ਜੀ ਡਾਟਾ ਰਿਪੋਰਟ ਤੇ ਕੀ ਕਹਿਣਾ ਚਾਹੋਗੇ ਕਿਸ ਤਰੀਕੇ ਦੇ ਜਿਹੜੀ ਆ ਉਹ ਇਸ ਸਬ ਇੰਸਪੈਕਟਰ ਮਾਮਲੇ ਦੇ ਵਿੱਚ ਜਿਹੜੀ ਆ ਤੁਹਾਡੀ ਮੰਗ ਹੈ ਉਹਦੇ ਵਿੱਚ ਕੋਈ ਚੀਜ਼ਾਂ ਪਰਸੋ ਚੌਥ ਮੇਰੇ ਹੋਰ ਧਿਆਨ ਦੇ ਵਿੱਚ ਆਈਆਂ ਤੇ ਜਿਹੜਾ ਪਿਸਤਲ ਕਹਿੰਦੇ ਸੀ ਸਰਕਾਰੀ ਆ ਅਸਲ 'ਚ ਉਹ ਸਰਕਾਰੀ ਨਹੀਂ ਉਹ ਪ੍ਰਾਈਵੇਟ ਪਿਸਤਲ ਆ ਉਹ ਪ੍ਰਾਈਵੇਟ ਪਿਸਤਲ ਦੀ ਗੋਲੀ ਵੱਜੀ ਉਹ ਪ੍ਰਾਈਵੇਟ ਪਿਸਤਲ ਫਿਰ ਕੀ ਦਾ ਵਾ ਸਵਾਲ ਹੀ ਆਉਂਦਾ ਲੋਕਾਂ ਦੇ ਮਨ 'ਚ ਤੇ ਉਹਦੇ ਵਿੱਚ ਐਫ ਆਈ ਆਰ ਜਿਉਂ ਲਿਖਿਆ ਕਿ ਪ੍ਰਾਈਵੇਟ ਪਿਸਟਲ ਫਲਾਨੇ ਮੁਲਾਜ਼ਮ ਦਾ ਵਾ ਇਹਦਾ ਮਤਲਬ ਇਹ ਕਿ ਕੀ ਉਥੇ ਪ੍ਰਾਈਵੇਟ ਪਿਸਟਲ ਲੈ ਕੇ ਮੁਲਾਜ਼ਮ ਕਿਉਂ ਗਿਆ ਇਹ ਗੱਲ ਨਹੀਂ ਬਣਦੀ ਕੀ ਆਪਣੇ ਕੋਲ ਸਰਕਾਰੀ ਵਿਅਪਨ ਕਿਤੇ ਘਟ ਨਹੀਂ ਦੂਜੀ ਗੱਲ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਉਹ ਸਾਰਾ ਨਜਾਇਜ਼ ਪਰਚਾ ਵਾ ਕਿਹੇ ਵੀ ਸਰਪੰਚ ਨੇ ਕੋਈ ਹਥਿਆਰ ਨਹੀਂ ਖੋਇਆ ਕਿਸੇ ਦੀ ਗੋਲੀ ਨਹੀਂ ਮਾਰੀ ਉਹ ਗੋਲੀ ਆਪਣੇ ਆਪ ਇਹਨਾਂ ਦੇ ਡਿਪਾਰਟਮੈਂਟ ਦੇ ਬੰਦਿਆ ਕੋਲੋਂ ਜਿਹੜੀ ਆ ਵਜੀ ਆ ਉਹ ਜਦੋਂ ਉਹ ਬੰਦਾ ਮਰ ਗਿਆ ਵਾ ਉਸ ਤੋਂ ਬਾਅਦ ਇਹਨਾਂ ਨੇ ਫਿਰ ਬਣਾਤਾ ਕਿ ਜੀ ਸਰਪੰਚ ਨੇ ਲਲਕਾਰਾ ਮਾਰਿਆ ਖੋਲੋ ਪਿਸਤੌਲ ਤੇ ਦੂਜਿਆਂ ਨੇ ਖੋਲਿਆ ਤੇ ਫਿਰ ਗੋਲੀ ਚਨਾਤੀ ਆਪਾਂ ਸਾਰੇ ਤਰਨਤਾਰ ਜ਼ਿਲ੍ਹੇ ਤੋਂ ਪੁਰਾਣੇ ਸਮੇ ਤੋਂ ਸਾਰੇ ਸਬੰਧ ਰੱਖਦੇ ਆ ਇੱਥੇ ਮਾਰੇ ਟਾਈਮ ਇੰਨੇ ਰਹੇ ਆ ਤੁਸੀਂ ਉਦੋਂ ਨਹੀਂ ਕਿਸੇ ਨੇ ਪੁਸ ਦਾ ਹਥਿਆਰ ਖੋ ਕੇ ਪੁਸਤੇ ਚਲਾਈਆਂ ਤੇ ਅੱਜ ਆਪਾਂ ਕਦੇ ਖਬਰ ਵੀ ਨਹੀਂ ਸੁਣੀ ਕਿ ਪੁਲਸ ਦਾ ਜਿਹੜਾ ਤਿਆਰ ਖੋਗੇ ਤੇ ਪੁਛਤੇ ਚਲਾਤੀ ਹੋਵੇ ਦੁੱਦੀ ਗੱਲ ਜੇ ਚਲਾਤੀ ਹੀ ਤੇ ਬਾਕੀ ਡਿਪਾਰਟਮੈਂਟ ਦੇ ਜਿੰਨੇ ਬੰਦੇ ਸੀ ਉਹਨਾਂ ਨੇ ਕੋ ਕੀ ਕਾਰਵਾਈ ਕੀਤੀ ਉਹਨਾਂ ਨੇ ਕਿੰਨੀਆਂ ਚਲਾਈਆਂ ਕਿ ਆਪਣੇ ਬੰਦੇ ਨੂੰ ਮਰਵਾ ਕੇ ਘਰੇ ਥੋੜਾ ਉਹਨਾਂ ਲੈ ਆਉਣਾ ਹੈ ਗੱਲ ਹੋਈ ਗੋਲੀ ਇਹਨਾਂ ਕੋ ਆਪ ਚੱਲੀ ਬੰਦਾ ਇਹ ਚੋਕੇ ਘਰੇ ਉੱਥੇ ਲੈ ਹਸਪਤਾਲ ਹਸਪਤਾਲ ਆ ਕੇ ਜਦੋਂ ਬਚਿਆ ਨਹੀਂ ਆ ਤੇ ਫਿਰ ਇਹਨਾਂ ਨੇ ਹਸਪਤਾਲ ਲਾਇਆ ਵੀ ਹੁਣ ਕੀ ਕਰੀਏ ਇਹਦਾ ਤੇ ਇਹਨਾਂ ਨੇ ਚੋਕੇ ਸਰਪੰਚ ਤੇ 50 ਲੋਕਾਂ ਦੇ ਉੱਤੇ ਪਾਤਾ ਤੇ ਨਾਲ 20 ਲੋਕ ਅਨਪਛਾਤੇ ਜਿਹੜੇ ਕਰਦੇ ਤੇ ਹੁਣ ਗੱਲ ਇਹ ਆ ਕਿ ਉਦੋਂ ਤੇ ਪੁਲਿਸ ਕਹਿੰਦੀ ਸੀ ਵੀ ਇਹ ਸਾਡਾ ਪੁਲਿਸ ਦਾ ਹਥਿਆਰ ਖੋਗੇ ਚਲਾਤੀਆਂ ਤੇ ਹੁਣ ਹਥਿਆਰ ਚੋ ਫਿਰ ਪ੍ਰਾਈਵੇਟ ਨਿਕਲ ਆਇਆ ਫਿਰ ਤੇ ਪੁਲਿਸ ਦਾ ਵੈਪਨ ਨਾ ਹੋਇਆ ਪੁਲਿਸ ਦੇ ਵੈਪਨ ਦੀ ਤੇ ਫਿਰ ਧਾਰਾ ਹੀ ਨਹੀਂ ਬੰਦਨੀ ਪੁਲਸ ਵਾਲੇ ਕੋਲੋਂ ਵੈਪਨ ਹੋਇਆ ਉਹ ਗੱਲ ਬਣ ਸਕਦੀ ਪਰ ਪੁਲਸ ਦਾ ਵੈਪਨ ਹੋਇਆ ਇਹ ਤੇ ਫਿਰ ਅਲੱਗ ਚੀਜ਼ ਬਣ ਗਈ ਤੇ ਦੂਜੀ ਗੱਲ ਜਿਉਂਨੇ ਵੈਪਨ ਪ੍ਰਾਈਵੇਟ ਸੀ ਉਹਨੇ ਕਿਤੋਂ ਮਨਜ਼ੂਰੀ ਲਈ ਰੱਖਦੇ ਨੇ ਉਹ ਵੈਪਨ ਕਿੰਨੀ ਦੇਰ ਪਹਿਲਾਂ ਉਹਦਾ ਲਾਇਸੈਂਸ ਬਣਿਆ ਤੇ ਫਿਰ ਉਹ ਉਹਨੂੰ ਮਨਜ਼ੂਰੀ ਜੇ ਦਿੱਤੀ ਤੋਂ ਕਿੰਨੇ ਦਿਨ ਪਹਿਲਾਂ ਮਿਲੀ ਤੇ ਕਿਹੜੇ ਅਫਸਰ ਨੇ ਦਿੱਤੀ ਤੇ ਕਿਉਂ ਮਨਜ਼ੂਰੀ ਦਿੱਤੀ ਸੋ ਇਹ ਸਾਰੇ ਜਿਹੜੇ ਆ ਘਟਨਾ ਕਰਨ ਵਾਲਾ ਮਾੜੇ ਇਸ਼ਾਰੇ ਆ ਕਿ ਇਹਨਾਂ ਨੇ ਨਜਾਇਜ਼ ਜਿਹੜਾ ਉਹ ਪਰਚਾ ਕੀਤਾ ਵਾ ਤੇ ਹੁਣ ਇਹਨਾਂ ਨੇ ਇੱਕ ਸਰਪੰਚ ਦਾ ਭਰਾ ਜਿਹੜਾ ਅਜੇ ਕੇਸ 'ਚ ਫੜਿਆ ਨਹੀਂ ਸੀ ਉਹਨੂੰ ਫੜ ਲਿਆ ਤੇ ਕਹਿੰਦੇ ਵੀ ਰਾਮਕੀਸ਼ ਤੋਂ ਉਹਨੂੰ ਫੜਿਆ ਵਾ ਉਹਦੇ ਕੋਲੋਂ ਤਿੰਨ ਗਲੌਕ ਤੇ ਤਿੰਨ ਰੌਂਦਾਂ ਹੀ ਫੜੇ ਆ ਲਓ ਜੀ ਤਿੰਨ ਪਿਸਤੌਲ ਹੋਣ ਅਗਲੇ ਕੋ ਤੇ ਤਿੰਨ ਰੌਂਦ ਹੋਣੇ ਕੋਈ ਗੱਲ ਬੰਦੀ ਘੱਟੋ ਘੱਟ ਸੱਤ-ਸੱਤ ਰੌਂਦੀ ਕਰ ਦਿੰਦੇ ਪਰ ਉੱਥੇ ਵੀ ਰੱਬ ਬੜਾ ਬਿਆਨਤਾ ਉਹ ਇਹਨਾਂ ਕੋ ਉਹ ਵੀ ਚੰਗੇ ਢੰਗ ਨਾਲ ਕੰਮ ਜਿਹੜਾ ਨਹੀਂ ਹੈ ਜਦੋਂ ਝੂਠਾ ਹੀ ਝੂਠਾ ਰਹਿਣਾ ਹੁਣ ਗੱਲ ਇਹ ਆ ਕਿ ਜੇ ਅਗਲੇ ਗਲੌਕ ਰੱਖ ਸਕਦੇ ਆ ਤੇ ਫਿਰ ਉਦੋਂ ਉਹਨਾਂ ਨੂੰ ਪਿਸਤੌਲ ਪੁਲਿਸ ਦੇ ਕਿਉਂ ਖੋਹਨ ਦੀ ਲੋੜ ਪਈ ਠੀਕ ਹੈ ਫਿਰ ਉਹਨਾਂ ਨੂੰ ਉਸ ਦਿਨ ਪੁਲਸ ਦਾ ਖੋਗਿਆ ਕਿਉਂ ਚਲਾਉਣ ਦੀ ਲੋੜ ਪਈ ਤੇ ਜੇ ਉਸ ਦਿਨ ਫੜਿਆ ਉਹਨਾਂ ਨੂੰ ਜਦੋਂ ਤੜਕੇ 3:30 ਵਜੇ ਘਰੇ ਪੂਰੀ ਤਲਾਸ਼ੀ ਹੋਈ ਆ ਉਦੋਂ ਕਿ ਉਹਨੇ ਕੋਈ ਹਥਿਆਰ ਫੜਿਆ ਗਿਆ ਜੋ ਪਿਸਤੌਲ ਰੱਖਣ ਵਾਲੀ ਬੰਦੇ ਸੀ ਇਦਾਂ ਦੇ ਬੰਦੇ ਸੀ ਚੌਥੀ ਗੱਲ ਇਹ ਆ ਪੰਜਵੀਂ ਕਿ ਜੇ ਉਹਨਾਂ ਚ ਇੰਨੀ ਹਿੰਮਤ ਹੈ ਕਿ ਉਹ ਪੁਲਸ ਦਾ ਰਿਵਾਲਵਰ ਖੋ ਕੇ ਪੁਲਿਸ ਦੇ ਗੋਲੀ ਮਾਰ ਸਕਦੇ ਆ ਤੇ ਫਿਰ ਉਹ ਜਿਨ੍ਹਾਂ ਨਾਲ ਲੜਨਦੇ ਸੀ ਤੇ ਉਹ ਫਿਰ ਪੁਲਸ ਕੋ ਸੱਦਦੇ ਸੀ ਇਹ ਫਿਰ ਇਹ ਆਉਂਦੇ ਨੂੰ ਇਹਨਾਂ ਕੋ ਗਲੋਕ ਵੀ ਫਿਰ ਉਸ ਹਿਸਾਬ ਨਾਲ ਫਿਰ ਜਾਂਦੇ ਤੇ ਹੈਗੇ ਹੀ ਤੇ ਫਿਰ ਆਉਂਦੇ ਨੂੰ ਉਹਨਾਂ ਦਾ ਕੰਮ ਨਵੇੜਿਆ ਹੁੰਦਾ ਤੇ ਪੁਲਿਸ ਨੂੰ ਕਿਉਂ ਸੱਦਣਾ ਹੈ ਵਿਚਾਰਿਆ ਨੇ ਉਹ ਇਹ ਸੋਕ ਕੁੱਲ ਮਿਲਾ ਕੇ ਇਹ ਇੱਕ ਬਿਲਕੁਲ ਝੂਠਾ ਪਰਚਾ ਜਿਹੜਾ ਮੇਰੇ ਇਲਾਕੇ ਦੇ ਲੋਕਾਂ ਦੇ ਦਿੱਤਾ ਗਿਆ ਵਾ ਸਾਡੇ ਸਰਪੰਚਾਂ ਤੇ ਦਿੱਤਾ ਗਿਆ ਵਾ ਜੋ ਸਾਡੇ ਸਰਪੰਚਾਂ ਨੂੰ ਜਿਹੜਾ ਬਿਲਕੁਲ ਮਜ਼ੂਰ ਨਹੀਂ ਹੈਗਾ ਤੇ ਉਹ ਵਾਰ-ਵਾਰ ਮੇਰੇ ਕੋ ਮੰਗ ਰੱਖਦੇ ਆ ਕਿ ਅਮਰ ਸਾਹਿਬ ਜਿਹੜਾ ਪਰਚਾ 50 ਲੋਕਾਂ ਦੇ ਨਜਾਇਜ਼ ਹੋਇਆ ਵਾ ਤੇ ਇਹਨੂੰ ਆਪਾਂ ਜਿਹੜਾ ਵਾ ਔਰ ਆਦਿਕਰਾਉ ਲੋਕਾਂ ਨੂੰ ਸਾਹ ਮਿਲੇ ਉਹਦੇ ਕਰਕੇ ਮੈਂ ਫਿਰ ਇੱਕ ਪੋਸਟ ਪਾਈ ਸੀ ਮੇਰਾ ਕੋਈ ਮੀਡੀਆ ਦੇ ਵਿੱਚ ਆਉਂਦਾ ਜਾਂ ਕੋਈ ਇਦਾਂ ਦਾ ਮਕਸਦ ਨਹੀਂ ਸੀ। ਨਾਲ ਉਹਦਾ ਇੱਕ ਲੱਕੜ ਮਿਸਤਰੀ ਆ ਉਹ ਕਿਸੇ ਦੇ ਘਰ ਕੰਮ ਕਰ ਰਿਹਾ ਸੀ ਉਹਨੂੰ ਵੀ ਪਰਚੇ ਦੇ ਵਿੱਚ ਪਾਇਆ ਗਿਆ ਹੈ। ਮੈਂ ਕਿਹਾ ਮੈਂ ਕਹਿ ਰਿਹਾ ਕਿ ਸਾਰੇ ਦੇ ਸਾਰੇ ਬੰਦੇ ਉੱਚ ਨਜ਼ਾਇਜ਼ਾ ਸਾਰੀਆਂ ਪਾਰਟੀਆਂ ਦੇ ਬੰਦੇ ਆ ਇਹ ਉੱਚ ਇਕੱਲਾ ਇਹ ਨਹੀਂ ਵੀ ਆਮ ਆਦਮੀ ਪਾਰਟੀ ਦੇ ਬੰਦੇ ਆ। ਹੁਣ ਲੜਾਈ ਦੇ ਵਿੱਚ ਕੋਈ ਜੇ ਮੰਨ ਲਓ 20 ਉਧਰੋਂ ਆਏ ਤੇ 20 ਇਧਰੋਂ ਆਏ ਪਹਿਲਾਂ ਪਾਰਟੀ ਵੇਖ ਕੇ ਆਉਂਦੇ ਆ। ਇਹਦੇ ਜੇ ਗਵਾਂਢੀ ਦੀ ਲੜਾਈ ਆ ਵਿੱਚੋਂ ਦਾ ਇਧਰੋਂ ਪੈ ਜਾਂਦੇ ਦਾ ਇਧਰੋਂ ਪੈ ਜਾਂਦੇ ਵੀ ਸਾਡੇ ਸੱਜਣ ਦੀ ਲੜਾਈ ਆ। ਉਹ ਕਿਹਦੇ ਪਾਰਟੀ ਵੇਖ ਕੇ ਥੋੜਾ ਪੈਂਦੇ ਆ। ਉਹ ਦੇ ਸਾਰੇ ਹੀ ਬੰਦੇ ਆ ਸਾਰੀਆਂ ਹੀ ਪਾਰਟੀਆਂ ਦੇ ਆ ਪਰ ਮੇਰਾ ਕਹਿਣ ਦਾ ਮਕਸਦ ਆ ਕਿ ਪੁਲਿਸ ਦੇ ਕੇਸ ਦੇ ਵਿੱਚ ਸਜ਼ਾ ਹੋਣੀ ਜ਼ਰੂਰੀ ਪੱਕੀ ਲਾਜ਼ਮੀ ਹੁੰਦੀ ਆ ਪਰ ਉਹਦਾ ਇਹ ਮਤਲਬ ਨਹੀਂ ਆ ਕਿ ਆਪਾਂ ਇੱਥੇ 5 ਦਿਨ ਮੈਂ ਕਿਹਨਾ ਇੱਕ ਬੰਦੇ ਨੂੰ ਮੈਂ ਕਿਹਨਾ ਚੱਲ 5 ਦਿਨ ਕਿ 7 ਦਿਨ ਇੱਕ ਕਮਰੇ ਦੇ ਅੰਦਰ ਰੋਟੀ ਪਾਣੀ ਵੀ ਚੰਗਾ ਦਵਾਂਗੇ ਟੀਵੀ ਵੀ ਲਾ ਕੇ ਦਵਾਂਗੇ ਸੋ ਐਸੀ ਵੀ ਲਾ ਦਿੰਨੇ ਆ ਤੇ 7 ਦਿਨ ਕੱਢ ਕੇ ਵਿਖਾਵੇ ਕਮਰੇ ਦੇ ਵਿੱਚ ਬੰਦੇ ਨੂੰ ਹੋਰ ਤਰਾਉਣ ਲੱਗ ਪਈ ਜੀ ਤੇ 20 ਸਾਲ 20 ਸਾਲ ਜਿਹੜੇ ਜਾਂ ਉਮਰ ਕੈਦੀ ਜੀ ਹੋਗੀ ਤੇ ਕੌਣ ਉਹਨਾਂ ਦੇ ਬੱਚਿਆਂ ਦਾ ਮਗਰ ਕੋ 50 ਨਹੀਂ ਬਰਬਾਦ ਹੋਣੇ ਉਹਦੇ ਨਾਲ ਪੂਰੇ 250 ਬੰਦੇ ਦੇ ਘਟੋ ਘਟ ਜਿਹੜਾ ਅਸਰ ਪੈਣਾ ਤੇ ਸਮਾਜ ਤੇ ਜਿਹੜਾ ਅਸਰ ਉਹ ਮਾੜਾ ਪੈਂਦਾ ਲਾਲਪੁਰਾ ਸਾਹਿਬ ਸਾਫਕਾ ਵਧਾਇਆ ਕਰਮਨਜੀਤ ਸਿੰਘ ਸਿੱਕੀ ਵੀ ਕਹਿੰਦੇ ਨੇ ਇਹਨਾਂ ਦੀ ਸਰਕਾਰ ਇਹਨਾਂ ਦਾ ਮੁੱਖ ਮੰਤਰੀ ਇਹਨਾਂ ਦਾ ਪ੍ਰਸ਼ਾਸਨ ਫਿਰ ੱਤਕਾ ਕੌਣ ਕਰਦਾ ਪਿਆ ਹੈ ਦੇਖੋ ਜੇ ਤੱਕ ਆ ਪ੍ਰਸ਼ਾਸਨ ਨੇ ਕੀਤਾ ਵਾ ਤੇ ਮੈਂ ਬੋਲਿਆ ਨਹੀਂ ਤੇ ਇਹਨਾਂ ਦੇ ਵੇਲੇ ਤੇ ਇਹਨਾਂ ਦੇ ਸਰਪੰਚਾਂ ਨਾਲ ਹੀ ਤੱਕ ਆ ਜਾਂਦਾ ਸੀ ਤੇ ਬੋਲਣ ਜੋਗਾ ਨਹੀਂ ਹੈਗਾ ਘੱਟੋ ਘੱਟ ਜੇ ਆਪਣੇ ਸਰਪੰਚਾਂ ਮਗਰ ਨਹੀਂ ਖਲੋਣ ਜੋਗਾ ਮੈਂ ਤੇ ਖਲੋਣ ਜੋਗਾ ਮੈਂ ਇਹ ਦੇ ਖੜਦਾ ਵਾਂ ਆਪਣੇ ਬੰਦਿਆਂ ਦੇ ਮਗਰ ਤੇ ਮੈਂ ਤੇ ਇਹਨੂੰ ਇਹ ਵੀ ਕਹਿਣਾ ਵੀ ਜਦੋਂ ਤੇਰੇਆਂ ਨਾਲ ਕਿਸੇ ਨਾ ਹੋ ਗਿਆ ਉਦੋਂ ਵੀ ਮੈਂ ਹੀ ਖਲੋਣਾ ਤੂੰ ਫੇਰ ਨਹੀਂ ਖਲੋਣਾ ਉਹਨਾਂ ਦੇ ਮਗਰ ਤੇ 나 ਹੀ ਖਲੋਣ ਜੋਗਾ ਹੈਗਾ ਹੀ ਆ ਇਹਦਾ ਤਾਂ ਕੰਮ ਆ ਵੀ ਬਸ ਲਾਗੇ ਅੱਗ ਮਾੜੀ ਦੀ ਪ੍ਰੈਸ ਕਾਨਫਰੰਸ ਕਰਕੇ ਤੇ ਬਾਅਦ ਫਿਰ ਉਹ ਗੋਂਦਾਲ ਵਾਲਾ ਦਰਿਆ ਟੱਪ ਜਾਣਾ ਤੇ ਇਸ ਕਰਕੇ ਮੈਂ ਦੱਸਣਾ ਚਾਹਨਾ ਵਾਂ ਕਿ ਮੇਰਾ ਮਕਸਦ ਕੋਈ ਇਹਦੇ ਵਿੱਚ ਰਾਜ ਨਹੀਂ ਕਿ ਸਾਡਾ ਮਕਸਦ ਇਹ ਆ ਕਿ 50 ਲੋਕੀ ਜਿਹੜੇ ਆ ਉਹ ਨਜਾਇਜ਼ ਜੇਲ੍ਹ ਦੇ ਵਿੱਚ ਨਾ ਬੰਦ ਰਹਿਣ ਤੇ ਤਾਂ ਜੋ ਉਹਨਾਂ ਨੂੰ ਇਨਸਾਫ਼ ਜਿਹੜਾ ਵੀ ਤੁਸੀਂ ਐਸਐਸਪੀ ਗਰਮੀਤ ਸਿੰਘ ਤੋਹਾਨ ਦੇ ਖਿਲਾਫ ਮੋਰਚਾ ਖੋਲਿਆ ਸੀ ਕੋਣ ਵੀ ਐਸਐਸਪੀ ਦੇ ਖਿਲਾਫ ਮੋਰਚਾ ਨਹੀਂ ਇਹ ਮੁੱਦਿਆਂ ਦੀ ਗੱਲ ਹੁੰਦੀ ਹੈ ਮੋਰਚਾ ਤੇ ਕੀ ਇਹਦੇ ਖਿਲਾਫ ਖੋਲਣਾ ਗੱਲ ਆ ਮੁੱਦਿਆਂ ਦੀ ਜਿਹੜਾ ਆਪਾਂ ਨੂੰ ਚੀਜ਼ ਨਹੀਂ ਸਹੀ ਲੱਗਦੀ ਆ ਬਹੁਤੇ ਗੱਲ ਕਰਦੇ ਆ ਤੇ ਹੁਣ ਮੈਂ ਤਾਂ ਇਹੀ ਕਿਹਾ ਸੀ ਮੈਂ ਆਪਣੇ ਸਰਪੰਚ ਪੋਸਟ ਪਾਉਂਦਾ ਮੈਂ ਇਹੀ ਕਰਨੇ ਵੀ ਸਰਪੰਚ ਸਾਹਿਬਾਂ ਨਾਲ ਨੂੰ ਇਹ ਸਮਝ ਆ ਜਾਏ ਕਿ ਮਨਾਂ ਦੀ ਲੜਾਈ ਲੜ ਰਿਹਾ ਵਾਂ ਜਲਦ ਤੁਹਾਨੂੰ ਵੀ ਦੇਚ ਇਨਸਾਫ ਮਿਲੂਗਾ ਤੇ ਕਹਿੰਦੇ ਨੇ ਕਿ ਜੇ ਸਰਪੰਚ ਤੁਹਾਡੇ ਕੋਲ ਬਾਰ ਬਾਰ ਆਉਂਦੇ ਨੇ ਤੇ ਫਿਰ ਉਹਨਾਂ ਚੌਕੀ ਤੇ ਥਾਣਿਆਂ ਦੇ ਜਿਹੜੇ ਇੰਚਾਰਜ ਹਨ ਸਰਪੰਚਾਂ ਨੂੰ ਲਾ ਦੋ ਆਪੇ ਇਨਸਾਫ ਦਵਾ ਦੇਣਗੇ ਦੇਖੋ ਗੱਲ ਇਦਾਂ ਵਾਂ ਵੀ ਜਿਹੜੇ ਸਰਪੰਚ ਸਾਡੇ ਕੋਲੇ ਆਉਂਦੇ ਆ ਉਹਨਾਂ ਸਾਰਿਆਂ ਨੂੰ ਪਤਾ ਇਲਾਕੇ ਦੀ ਬਾਜ ਆ ਕਿ ਬੰਦਿਆਂ ਦੇ ਨਜਾਇਜ਼ ਪਰਚਾ ਜਿਹੜਾ ਉਹ ਹੋਇਆ ਵਾ ਤੇ ਜਿਹੜੇ ਸਰਪੰਚ ਹੁੰਦੇ ਆ ਇਹ ਲੋਕ ਚੁੰਦੇ ਆ ਜਿਹੜੇ ਠਾਣਿਆਂ ਦੇ ਨਮਾਉਂਦੇ ਆ ਠਾਣਿਆਂ ਦੇ ਵਿੱਚ ਬੰਦੇ ਆ ਉਹ ਜਿਹੜੇ ਉਹ ਸਰਕਾਰ ਦਾ ਇੱਕ ਹਿੱਸਾ ਹੁੰਦੇ ਆ ਸਰਪੰਚ ਤੇ ਸਰਕਾਰੀ ਮੁਲਾਜ਼ਮ ਇਹਨਾਂ ਦਾ ਨੌ ਮਾਸ ਦਾ ਰਿਸ਼ਤਾ ਵਾ ਇਹਨਾਂ ਨੇ ਆਪਸੀ ਕੋਈ ਸੋ ਮੁਸ਼ਕਲਾਂ ਜਿਹੜੀਆਂ ਪਬਲਿਕ ਦੀਆਂ ਪੁਲ ਦਾ ਕੰਮ ਕਰਨਾ ਹੁੰਦਾ ਸਰਪੰਚ ਨੇ ਪਿੰਡ ਦੀ ਪਬਲਿਕ ਦੇ ਜੋ ਮਸਲੇ ਉਹ ਲੈ ਕੇ ਪ੍ਰਸ਼ਾਸਨ ਨਾਲ ਸਾਂਝੇ ਕਰਨੇ ਹੁੰਦੇ ਉਹਦੇ ਵਿੱਚ ਪੁਲ ਦਾ ਕੰਮ ਕਰਨਾ ਤੇ ਉਹਨਾਂ ਨੂੰ ਸੁਲਝਾਉਣਾ ਹੁੰਦਾ ਤੇ ਐਮਐਲਏ ਨੇ ਹਲਕੇ ਦੇ ਆ ਲੋਕਾਂ ਦੀਆਂ ਮੁਸ਼ਕਲਾਂ ਲੈ ਕੇ ਤੇ ਸਰਕਾਰ ਦੇ ਵਿੱਚ ਰੱਖ ਕੇ ਤੇ ਪ੍ਰਸ਼ਾਸਨ ਦੇ ਰਹਿ ਕੇ ਸਲਝਾਉਣਾ ਹੁੰਦਾ ਸੋ ਸਾਰਿਆਂ ਦੀ ਆਪੋ ਆਪਣੀ ਜ਼ਿੰਮੇਵਾਰੀ ਹੈ ਲਾਲਪੁਰਾ ਸਾਹਿਬ ਐਸਐਸਪੀ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਹੈ ਤੁਸੀਂ ਪੋਲਟ ਪਾਈ ਆ ਦੇਖੋ ਮੈਂ ਤਾਂ ਕਿਹਾ ਵੀ ਇਹਦੀ ਜਾਂਚ ਮੁੱਖ ਮੰਤਰੀ ਸਾਹਿਬ ਤੇ ਚਲੋ ਮੈਂ ਪਰਸੋਂ ਜਾਂ ਚੌਥਾ ਪ੍ਰੋਗਰਾਮ ਮੁਕਦਿਆ ਉਸ ਤੋਂ ਬਾਅਦ ਜਾ ਕੇ ਮਿਲਦਾ ਵਾਂ ਯਾਨੀ ਕਿ ਮੇਰੇ ਜਿਹੜੇ ਧਿਆਨ ਚ ਤਾਥਾ ਇਹੀ ਮੈਂ ਤੇ ਉਹ ਰੱਖਿਆ ਮੈਂ ਤੇ ਰੱਖਿਆ ਵੀ ਹੁਣ ਵੀ ਤਿੰਨ ਤਿੰਨ ਨੂੰ ਨਿਆਈ ਪਿਸਤੌਲ ਹੀ ਪਾਈ ਜਾਂਦੇ ਬੰਦਿਆਂ ਤੇ ਉਹ ਵੀ ਗਲੌਕ ਵੇਖੋ ਉਦਾ ਮਤਲਬ ਇਹੋ ਆ ਵੀ ਇਹ ਕੇਸ ਦਾ ਨਾ ਮੂੰਹ ਹੋਰ ਪਾਸੇ ਨੂੰ ਮੋੜ ਦਈਏ ਤੇ ਐ ਲੱਗਣ ਲੱਗੇ ਵੀ ਵਾਕਿਆ ਜਿਹੜਾ ਵਾ ਉਹ ਖੜੀਏ ਕ੍ਰਿਮినਲ ਬੰਦੇ ਹੀ ਹੋਣੇ ਇਸ ਪਰਚੇ ਦੇ ਵਿੱਚ ਤੇ ਜਾਂ ਤਾਂ ਇਦਾਂ ਹੋਣ ਲੱਗ ਪਿਆ ਤੇ ਮੈਂ ਉਹ ਚੀਜ਼ ਹੋਣੀ ਨਹੀਂ ਦੇਣੀ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਵਾ ਲੋਕਾਂ ਦੇ ਨੁਮਾਇੰਦੇ ਆ ਆਮ ਆਦਮੀ ਪਾਰਟੀ ਨੇ ਜਿਹੜੀ ਗੱਲ ਸिखਾਈ ਹੈ ਹੋਂ ਤੱਕ ਕਿ ਅਸੀਂ ਨੀਤੀਆਂ ਤੇ ਖੜਨਾ ਹੈ ਸੋ ਮੈਂ ਇਨਸਾਫ ਦੀ ਨੀਤੀ ਤੇ ਖੜਨਾ ਹੈ ਸਾਡੀ ਪਾਰਟੀ ਸਾਡੇ ਮੁੱਖ ਮੰਤਰੀ ਪੰਜਾਬ ਦੀ ਇਹੀ ਜਿਹੜੀ ਆ ਸਪਸ਼ਟ ਖਦਾ ਹੈ ਨਾਲਪੁਰਾ ਅਸਲ ਦੇ ਵਿੱਚ ਇਹ ਸਾਰੇ ਮਾਮਲੇ ਦੇ ਵਿੱਚ ਅਸਲ ਸਚਾਈ ਹੈ ਕਿ ਸਚਾਈ ਦਸੀ ਹੈ ਤੁਹਾਨੂੰ ਕਿ ਇਹ ਤਾਂ ਹੁਣ ਬਾਕੀ ਤੇ ਜਾਂਚ ਹੋਊਗੀ ਫਿਰ ਸਾਹਮਣੇ ਆਉਣੀ ਐ ਐਮਐਲ ਸਾਬਿਤ ਜਿਦਾਂ ਕਿ ਚੋਹਾਨ ਸਾਹਿਬ ਨੂੰ ਕਿਸੇ ਬਦਲਵਾਇਆ ਸੀਗਾ ਤੇ ਹੁਣ ਜਿਹੜੀ ਜੇ ਲੱਗਦਾ ਨਹੀਂ ਕਿ ਕੁਝ ਜਿਹੜੀ ਆ ਉਹ ਦਿਨ-ਬਦਿਨੇ ਆਮ ਆਦਮੀ ਪਾਰਟੀ ਨੇ ਕੰਕਸ਼ਾਈ ਕਰ ਰਹੀ ਹੈ ਅ ਨਹੀਂ ਮੈਂ ਜੋ ਕੋਈ ਬਦਲੀ ਬਦਲਾਉਣ ਦੀ ਗੱਲ ਨਹੀਂ ਕਰਦਾ ਮੇਰੇ ਤੇ ਮੁੱਦੇ ਦੀ ਲੜਾਈ ਮੈਂ ਕਿਹਨੂੰ ਬਦਲਣ ਲੱਗ ਪਿਆ ਨਹੀਂ ਆਂਦਾ ਬਦਲੋ ਬਦਲਣਾ ਨਹੀਂ ਇਹੋ ਜੀ ਕੋਈ ਗੱਲ ਹੋ ਤੇ ਅੰਡਰਨਲ ਸਰਕਾਰਾਂ ਦਾ ਮਸਲਾ ਵਾ ਉਹਦਾ ਅੰਦਰ ਬੈ ਕੇ ਗੱਲ ਹੋ ਚੁੱਕੀ ਆ ਕੀ ਆ ਕੀ ਨਹੀਂ ਪਰ ਗੱਲ ਇਹ ਆ ਵੀ ਇਹ ਤੇ ਮੈਂ ਇਹ ਅਨਾਵਾ ਵੀ ਉਹਨਾਂ ਨੂੰ ਇਨਸਾਫ ਮਿਲੇ ਐਵੇਂ ਨਹੀਂ ਵੀ ਚੁੱਕ ਚੁੱਕ ਬੰਦੇ ਤੇ ਅੰਦਰ ਛੁੱਟੀ ਜਾਓ ਜਦੋਂ ਪਰਚਾ ਨਜਾਇਜ਼ ਪਤਾ ਨਜਾਇਜ਼ ਆ ਚਲੋ ਉਦੋਂ ਤੁਸੀਂ ਜਿਹੜੇ ਫੜਲੇ ਫੜਲੇ ਠੀਕ ਆ ਜੀ ਫੜਲੇ ਆ ਜੀ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਪਰਚਾ ਨਜਾਇਜ਼ ਆ ਫੇਰ ਆਪਾਂ ਕਿਤੇ ਪਿਸਤੌਲ ਪਾਈ ਜਾਂਦੇ ਆ ਕਿਤੇ ਤਿੰਨ ਰੌਂਦ ਪਾਈ ਜਾਂਦੇ ਪ੍ਰਸ਼ਾਸਨ ਜਿਹੜਾ ਤਕਨੀਸ਼ਾਈ ਕਰੀ ਜਾਂਦਾ ਕਿ ਜਿਸ ਤਰ੍ਹਾਂ ਪੰਜਾਬ ਦੇ ਅੱਗੇ ਵੀ ਕਿਹਾ ਵੀ ਜਦੋਂ ਪੁਲਿਸ ਤੇ ਆਪਦੀ ਕੋਈ ਪੈ ਜਾਂਦੀ ਆ ਤੇ ਫੇਰੇ ਮਿੰਡੋ ਮੰਡੀ ਮਸਲਾ ਹੱਲ ਕਰ ਲੈਂਦੇ ਆ ਤੇ ਜਦੋਂ ਲੋਕਾਂ ਦੀ ਤੇ ਲੋਕੀ ਚੀਕਾਂ ਮਾਰਦੇ ਰਹਿ ਆਏ ਅੱਜ ਦੀ ਇਹਨਾਂ ਵਿਗਾੜਿਆ ਪਿਛਲਿਆਂ ਨੇ ਵਿਗਾੜਿਆ ਵਾ ਕੋਈ ਬੋਲਦਾ ਹੀ ਨਹੀਂ ਹੁੰਦਾ ਤੇ ਉਹ ਹੁੰਦਾ ਹੀ ਜਿਹੜਾ ਵਿਗਾੜੇ ਪਿਆ ਵਾ ਕੋਈ ਜਿਹਨੂੰ ਹੌਲੀ ਹੌਲੀ ਆਪਾਂ ਜਿਹੜਾ ਵਾ ਉਹਨੂੰ ਲਈ ਤੇ ਲਿਆਵਾਂਗੇ ਸਰਪੰਚ ਸਾਹਿਬ ਐਸਐਸਪੀ ਦੀ ਬਦਲੀ ਹੋਣ ਤੇ ਕੀ ਇਹ ਜਿਹੜਾ ਪਰਚਾ ਰੱਤ ਹੋ ਜਾਏਗਾ ਮੈਂ ਬਦਲੀ ਕਰਾਉਨ ਨੂੰ ਕਿਹਾ ਹੀ ਨਹੀਂ ਮੈਂ ਤਾਂ ਕਹਿੰਦਾ ਨਹੀਂ ਇਹਦੀ ਬਦਲੀ ਕਰੋ ਮੈਂ ਕਦੋਂ ਕਿਹਾ ਮੈਂ ਕਿਤੇ ਲਿਖਿਆ ਵੀ ਨਹੀਂ ਬੇ ਨਹੀਂ ਬਦਲੀ ਕਰੋ ਮੈਂ ਤਾਂ ਬਦਲੀ ਵਿਸ਼ਾ ਨਹੀਂ ਆ ਵਿਸ਼ਾ ਇਹ ਆ ਕਿ ਉਹ ਜਿਹੜਾ ਪਰਚਾ ਵਾ ਜਿਹੜਾ ਨਜਾਇਜ਼ ਹੋਇਆ ਵਾ ਉਹ ਮੈਂ ਆਪਣੇ ਸਰਪੰਚ ਸਾਹਿਬਾਂ ਨਾਲ ਹੀ ਲਿਖਿਆ ਸੀ ਸਿਰਫ ਕਿ ਠੀਕ ਹੈ ਤੇ ਮੈਂ ਲੱਗਾ ਹੋਇਆ ਵਾਂ ਤੇ ਉਹ ਜਿਹੜਾ ਮਸਲਾ ਵਾ ਉਹਨੂੰ ਆਪਾਂ ਹੱਲ ਕਰਾਂਗੇ ਸਰ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਗੁਲਦੀਪ ਜੀ ਸਰ ਜਰਨਲਿਸਟ ਬੁਕਸਮੈਨ ਤੋਂ ਬੋਲਦਾ ਜੀ ਹਾਂ ਜੀ ਹਾਂ ਦੱਸੋ ਜੀ ਸਰ ਇੱਕ ਐਮਐਲਏ ਲਾਲਪੁਰ ਸਾਹਿਬ ਨੇ ਪੋਸਟ ਪਾਈ ਆ ਉਸ ਬੰਦੇ ਨਾਲ ਹੀ ਸਰ ਤੁਹਾਡਾ ਪੱਖ ਲੈਣਾ ਸਰ ਕੀ ਚਾਹੇਗਾ ਕਹਿਣਾ ਚਾਹੁੰਦੇ ਆ ਸਰ ਪੁੱਛਾਈ ਨਹੀਂ ਦੇ ਵਿੱਚ ਉਹਨਾਂ ਨੂੰ ਪੁੱਛੋ ਨਾ ਕੀ ਸਬੂਤ ਆ ਉਹਨਾਂ ਤੋਂ ਲੈ ਲਓ ਹਾਂ ਜੀ ਉਹਨਾਂ ਨੇ ਪੋਸਟ ਪਾਈ ਸਰ ਮੈਂ ਚੈਨਲ ਭੇਜੀ ਪੋਸਟ ਪਾਉਣ ਤੋਂ ਨਹੀਂ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਕਮੈਂਟ ਕਰ ਸਕਦੇ ਜੀ ਉਹਨਾਂ ਕੋਲ ਵੀ ਸਬੂਤ ਆ ਤਾਂ ਉਹਨਾਂ ਤੋਂ ਪੁੱਛ ਕੇ ਦੱਸੋ ਠੀਕ ਐ ਸਰ ਠੀਕ ਹੈ ਜੀ